ਕੋਈ ਗੱਲ ਨਹੀਂ, ਚੇਂਜ ਦੀ ਜ਼ਰੂਰਤ ਨਹੀਂ ਹੈ, ਟੈਨਸ਼ਨ ਨਾ ਲਓ ਤੁਸੀਂ।
ਬਹੁਤ ਖੁਸ਼ੀ ਮਿਲਦੀ ਆ ਤੇ ਅ, ਮੈਨੂੰ ਬਹੁਤ ਵਧੀਆ ਲੱਗਾ। ਅਸੀਂ ਅ, ਪਰਮਾਤਮਾ ਦੀ ਨਗਰੀ 'ਚ ਆਏ ਹਾਂ ਤੇ ਬਲੈਸਿੰਗਸ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਜੀ, ਅਹ ਨਵੀਂ ਫਿਲਮ ਤੇ ਰਿਲੀਜ਼ ਹੋਣ ਜਾ ਰਹੀ ਹੈ, ਕੀ
ਅਰਦਾਸ ਬਸ ਆਉਣਾ ਬਹੁਤ ਜ਼ਰੂਰੀ ਆ, ਬਲੈਸਿੰਗਸ ਲੈਣੀਆਂ ਬਹੁਤ ਜ਼ਰੂਰੀ ਆ। ਆਪੇ ਵਾਹਿਗੁਰੂ ਆਪੇ ਕਿਰਪਾ ਕਰੂਗਾ ਤੇ ਅਸੀਂ ਤਾਂ ਬਸ ਆਪਣੇ ਮਨ ਦੀ ਤਸੱਲੀ ਕਰਕੇ ਆ ਗਏ ਹਾਂ। ਬਹੁਤ ਪੀਸ ਫੀਲ ਹੋਇਆ, ਸਕੂਨ ਫੀਲ ਹੋਇਆ। ਹੁਣ ਮੈਂ ਰੈਡੀ ਹਾਂ ਆਪਣੀ ਇਕੱਤੀ ਅਕਤੂਬਰ ਨੂੰ ਆਉਣ ਲਈ। 'ਚ ਮੈਂ ਗਈ ਸੀ, ਮੇਰਾ ਸਫ਼ਰ ਬਹੁਤ ਵਧੀਆ ਸੀ। ਮੈਂ ਚਾਹੁੰਦੀ ਹਾਂ ਕਿ ਮੇਰੇ ਭਰਾ ਦਾ ਸਫ਼ਰ ਵੀ, ਤੁਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ ਉਹਨੂੰ ਵੋਟਾਂ ਕਰੋ। ਆਪਣੇ ਘਰ ਦਾ ਬੰਦਾ ਵਾ, ਅਹ ਮੈਂ ਚਾਹੁੰਦੀ ਹਾਂ ਉਹ ਅੱਗੇ ਤੱਕ ਜਾਵੇ। ਬਸ ਤੁਸੀਂ ਵੋਟਾਂ ਕਰੋ ਜਦੋਂ ਵੀ ਉਹ ਨੋਮੀਨੇਟ ਹੁੰਦਾ। ਸਰ, ਤੁਸੀਂ ਦੇਖਦੇ ਜਾਓ, ਆਪਾਂ ਨਾ ਸਿੰਗਿੰਗ ਛੱਡਣੀ ਆ ਜਾਂ ਨਾ ਐਕਟਿੰਗ ਛੱਡਣੀ, ਆਪਾਂ ਸਭ ਕਰਨਾ ਜੋ ਜੋ ਆਪਣੇ 'ਚ ਟੈਲੈਂਟ ਆ।
ਬਿਲਕੁਲ ਜਿੰਨੀ
ਜੀ, ਇਸ ਗੱਲ 'ਤੇ ਮੈਂ ਕਮੈਂਟ ਬਿਲਕੁਲ ਨਹੀਂ ਕਰ ਸਕਦੀ ਕਿਉਂਕਿ ਮੈਂ ਹਾਲੇ ਇੰਨੀ ਵੱਡੀ ਨਹੀਂ ਹੋਈ ਕਿ ਮੈਂ ਇਸ ਚੀਜ਼ 'ਤੇ ਕੋਈ ਆਪਣੀ ਟਿੱਪਣੀ ਦੇ ਸਕਾਂ। ਸੋ ਮੈਨੂੰ ਨਹੀਂ ਪਤਾ ਕੀ ਕੌਨਸੀਕੁਐਂਸਿਸ ਨੇ ਇਸ ਚੀਜ਼ ਦੇ। ਮੈਂ ਚਾਹੁੰਦੀ ਹਾਂ ਕਿ ਪੰਜਾਬ ਵਾਸਤੇ ਕੀ ਪੰਜਾਬ ਵਾਸਤੇ ਹੀ ਬਣਾਈ ਆ, ਪੰਜਾਬ ਪੰਜਾਬ 'ਚ ਹੀ ਬਣੀ ਆ ਤੇ ਤੁਸੀਂ ਸਾਰੇ ਜਾਣੇ ਵੇਖ ਕੇ ਆਇਓ, ਤੁਹਾਨੂੰ ਬਹੁਤ ਹੀ ਵਧੀਆ ਲੱਗੂ। ਤੇ ਇੱਕ ਫੈਮਿਲੀ ਫਿਲਮ ਆ, ਬਿਲਕੁਲ ਨਾ ਝਿਜਕਿਓ ਕਿ ਫੈਮਿਲੀ ਨੂੰ ਨਹੀਂ ਲੈ ਕੇ ਜਾਣਾ, ਸਾਰਿਆਂ ਨੂੰ ਨਾਲ ਇਕੱਠੇ ਹੋ ਕੇ ਲੈ ਕੇ ਜਾਓ। ਉੱਨੀ ਸੌ ਪੰਜਾਹ ਤੇ ਦੋ ਹਜ਼ਾਰ ਪੱਚੀ ਦੀ ਸਟੋਰੀ ਆ, ਤੁਹਾਨੂੰ ਬਹੁਤ ਵਧੀਆ ਲੱਗੂਗਾ, ਬਹੁਤ ਪਿਓਰਿਟੀ ਆ ਆਪਣੀ।